ਜੋ ਕੁਝ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡਾ ਜੰਡਿਆਲੇ ਹਲਕਾ ਰਈਆ ਤੇ ਚੌਂਕ ਮਹਿਤਾ ਵਿੱਚ ਹੋ ਰਿਹਾ।
ਅੱਜ ਜਿਹੜੇ ਪੰਜਾਬ ਦੇ ਅੰਦਰ ਹਾਲਾਤ ਜਿਹੜੇ ਆ, ਉਹ ਬੜੇ ਚਿੰਤਾਜਨਕ ਹੋ ਰੱਖੇ ਆ। ਲਾਅ ਐਂਡ ਆਰਡਰ ਬੜਾ ਜਿਹੜਾ ਆ, ਉਹ ਬੁਰੇ ਹਾਲਾਤ ਦੇ ਵਿੱਚ ਹੈ। ਨਿੱਤ ਦਿਹਾੜੇ ਪੰਜਾਬ ਦੇ ਅੰਦਰ ਕਤਲੋਗਾਰਤ, ਚੋਰੀ, ਲੁੱਟ ਖੋਹ, ਡਕੈਤੀ ਦੀਆਂ ਜਿਹੜੀਆਂ ਵਾਰਦਾਤਾਂ ਨੇ, ਉਹ ਆਮ ਹੋਈਆਂ ਪਈਆਂ ਨੇ। ਇੱਕ ਦਿਨ ਖਾਲੀ ਐਸਾ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਇਸ ਪੰਜਾਬ ਦੀ ਧਰਤੀ ਤੇ ਨਹੀਂ ਨੱਚਿਆ ਜਾਂਦਾ ਔਰ ਲੋਕਾਂ ਦਾ ਜਿਹੜਾ ਜੀਣਾ ਹੈ, ਉਹ ਬੇਹਾਲ ਹੋ ਰੱਖਿਆ ਹੈ। ਔਰ ਅੱਜ ਸਾਰੇ ਪੰਜਾਬ ਦਾ ਆਵਾਮ ਜਿਹੜਾ ਹੈ, ਉਹ ਬੇਹਾਲ ਹੋ ਕੇ ਸੜਕਾਂ ਦੇ ਉੱਤੇ ਉਤਰਨ ਵਾਸਤੇ ਮਜਬੂਰ ਹੋਇਆ ਹੈ। ਔਰ ਇਸ ਅੰਨ੍ਹੀ ਬੋਲੀ ਤੇ ਗੂੰਗੀ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਹਲਕਾ ਜੰਡਿਆਲਾ ਦੇ ਅੰਦਰ ਵੀ ਜਿਹੜੇ ਹਾਲਾਤ ਬੇ- ਬੇਹੱਦ ਚਿੰਤਾਜਨਕ ਨੇ, ਉਹਨਾਂ ਨੂੰ ਲੈ ਕੇ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਡੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਥੇ jandiala guru ਵਿਖੇ ਪਹੁੰਚੇ ਨੇ ਔਰ ਅਸੀਂ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਆਪਣਾ ਜਿਹੜਾ ਉਹ protest ਕਰ ਰਹੇ ਹਾਂ ਔਰ ਆਪਣੀ ਆਵਾਜ਼ ਜਿਹੜੀ ਹੈ ਲੋਕਾਂ ਦੇ ਹੱਕ ਦੇ ਵਿੱਚ ਬੁਲੰਦ ਕਰਨ ਜਾ ਰਹੇ ਹਾਂ।
ਸਰ, ਨਸ਼ਾ ਤੇ ਅਕਾਲੀ ਸਰਕਾਰ ਤੋਂ ਤੁਰੇ- ਚੱਲਿਆ ਆ ਰਿਹਾ, ਕਾਂਗਰਸ ਟਾਈਮ ਤੇ ਵੀ ਹੈਗਾ ਸੀ, ਹੁਣ ਵੀ ਹੈਗਾ, ਇਹਨੂੰ ਕਿਸ ਤਰ੍ਹਾਂ ਵੇਖਦੇ?
ਇਹ ਤਮਾਮ, ਚਾਹੇ ਲਾਅ ਐਂਡ ਆਰਡਰ ਹੈ, ਚਾਹੇ ਨਸ਼ਾ ਹੈ, ਚਾਹੇ ਹੋਰ ਕੋਈ ਅ, ਅ, ਮੁੱਦਾ ਜਿਹੜਾ ਮੇਨ, ਉਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਬੁਰੇ ਤਰੀਕੇ ਨਾਲ ਫੇਲ ਹੋਈ ਹੈ ਔਰ ਲੋਕ ਜਿਹੜੇ ਹੈ ਇਸ ਸਰਕਾਰ ਤੋਂ ਬੇਹੱਦ ਖੌਫ ਅ, ਦੁਖੀ ਔਰ ਅ, ਬੇਹਾਲ ਜਿਹੜਾ ਉਹਨਾਂ ਦਾ ਹੋਇਆ ਪਿਆ ਇਸ ਸਰਕਾਰ ਦੇ ਅੰਦਰ। ਔਰ ਲੋਕ ਚਾਹੁੰਦੇ ਆ ਕਿ ਇਸ ਸਰਕਾਰ ਤੋਂ ਸਾਨੂੰ ਜਲਦੀ ਜਿਹੜੀ ਨਿਜਾਤ ਮਿਲੇ। ਸਮੇਂ ਦੀ ਉਡੀਕ ਦੇ ਵਿੱਚ ਨੇ ਕਿ ਕਦੋਂ ਬੇਸਬਰੀ ਨਾਲ Congress Party ਦੀ ਉਡੀਕ ਕਰ ਰਹੇ ਸਰਕਾਰ ਆਵੇ ਔਰ ਇਸ ਅ, ਤਮਾਮ ਹਾਲਾਤਾਂ ਨੂੰ ਕੰਟਰੋਲ ਦੇ ਵਿੱਚ ਕੀਤਾ ਜਾਵੇ।
ਸਰ, ਨਸ਼ੇ ਨੂੰ ਖਤਮ ਕਰਨ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਵੀ ਖਾਧੀ ਸੀ ਗੁਟਕਾ ਸਾਹਿਬ ਦੀ, ਉਹਨੂੰ ਕਿਸ ਤਰ੍ਹਾਂ ਵੇਖਦੇ?
ਜਿਹੜੇ ਜਿੱਥੋਂ ਤੱਕ ਉਹਨਾਂ ਦੇ ਕੈਪਟਨ ਅਮਰਿੰਦਰ ਸਿੰਘ ਦੇ ਗੱਲ ਸੀਗੀ, ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਉਸ ਦਾ ਨਤੀਜਾ ਵੀ ਭੁਗਤਣਾ ਪਿਆ। Congress Party ਨੇ ਉਹਨਾਂ ਨੂੰ ਜਿਸ ਮਕਸਦ ਵਾਸਤੇ ਮੁੱਖ ਮੰਤਰੀ ਬਣਾਇਆ ਸੀ, ਜਦੋਂ ਦੇਖਿਆ ਵੀ ਉਹ ਮਕਸਦ ਪੂਰਾ ਹੁੰਦਾ ਨਹੀਂ ਨਜ਼ਰ ਆ ਰਿਹਾ, ਉਹ ਆਪਣੇ ਉਸ ਕੀਤੇ ਹੋਏ ਵਾਅਦੇ ਦੇ ਮੁਤਾਬਕ, ਖਾਧੀ ਸਹੁੰ ਮੁਤਾਬਕ ਪਿੱਛੇ ਹਟ ਰਹੇ ਨੇ, ਤੇ ਕੈਪਟਨ ਅਮਰਿੰਦਰ ਸਿੰਘ ਨੂੰ ਫਿਰ ਉਸ ਗੱਲ ਦਾ ਖਾਮਿਆਜ਼ਾ ਵੀ ਭੁਗਤਣਾ ਪਿਆ, ਆਪਣੀ ਗੱਦੀ ਵੀ ਗਵਾਉਣੀ ਪਈ।
ਸਰ, ਰਾਹੁਲ ਗਾਂਧੀ ਦੇ ਬਿਆਨ ਨੂੰ ਕਿਸ ਤਰ੍ਹਾਂ ਵੇਖਦੇ, ਜਿਹੜਾ ਅ, ਦੱਸ ਰਿਹਾ ਜੀ, ਜਿਹੜਾ ਅਮਰੀਕਾ ਵੀ ਦਿੱਤਾ ਗਿਆ?
ਦੇਖੋ, ਇਹ ਜਿਹੜਾ ਰਵਨੀਤ ਸਿੰਘ ਬਿੱਟੂ ਵੱਲੋਂ ਅ, ਰਾਹੁਲ ਜੀ ਦੇ ਬਾਰੇ ਬਿਆਨ ਕੀ ਅ, ਬਿਆਨਬਾਜ਼ੀ ਕੀਤੀ ਗਈ ਹੈ, ਮੈਂ ਇੰਨੀ ਗੱਲ ਕਹੂੰਗਾ ਵੀ ਉਹਨਾਂ ਨੂੰ ਇਸ ਬੇਤੁਕੀ ਬਿਆਨਬਾਜ਼ੀ ਤੋਂ ਅ, ਗੁਰੇਜ਼ ਕਰਨਾ ਚਾਹੀਦਾ। ਰਵਨੀਤ ਸਿੰਘ ਬਿੱਟੂ ਹੁਣ ਭਾਰਤ ਸਰਕਾਰ ਦੇ ਮੰਤਰੀ ਨੇ, ਉਹਨਾਂ ਨੂੰ ਬੜੀ ਸੋਚ ਸਮਝ ਦੇ ਨਾਲ ਆਪਣੇ ਮੂੰਹ ਦੇ ਵਿੱਚੋਂ ਸ਼ਬਦ ਕੱਢਣੇ ਚਾਹੀਦੇ ਨੇ। ਰਾਹੁਲ ਗਾਂਧੀ ਹੋਣਾਂ ਨੂੰ ਉਹ ਕਿਸੇ ਟਾਈਮ ਤੇ ਆਪਣਾ ਪੋਲੀਟੀਕਲ ਗੋਡਫਾਦਰ ਕਹਿੰਦੇ ਰਹੇ ਨੇ ਔਰ ਇਹ ਵੀ ਕਹਿੰਦੇ ਰਹੇ ਕਿ ਮੈਨੂੰ ਰਾਜਨੀਤੀ 'ਚ ਸਟੈਬਲਿਸ਼ ਕਰਨ ਵਾਲੇ ਰਾਹੁਲ ਗਾਂਧੀ ਔਰ ਮੇਰੇ ਸਿਰ ਤੇ ਦਸਤਾਰ ਜਦੋਂ ਸਜਾਈ ਤਾਂ ਮੈਨੂੰ ਉਸ ਕੰਮ ਵਾਸਤੇ, ਦਸਤਾਰ ਬੰਨ੍ਹਣ ਵਾਸਤੇ ਵੀ ਪ੍ਰੇਰਿਤ ਕੀਤਾ ਤੇ ਉਹ ਰਾਹੁਲ ਗਾਂਧੀ ਹੋਣਾਂ ਨੇ ਪ੍ਰੇਰਿਤ ਕੀਤਾ। ਅੱਜ ਓਪਰਚੁਨਿਸਟਿਕ ਅਪਰੋਚ ਨਾ ਅਪਣਾਉਣ ਬਿੱਟੂ ਜੀ ਔਰ ਆਪਣੀ ਅ, ਬਿਆਨਬਾਜ਼ੀ ਨੂੰ ਜਿਹੜੀ ਹੈ ਸੋਚ ਸਮਝ ਦੇ ਨਾਲ ਜਿਹੜੀ ਹੈ ਉਹ ਅ, ਕਰਨੀ ਚਾਹੀਦੀ ਹੈ। ਔਰ ਵੜਿੰਗ ਸਾਹਿਬ ਆ ਗਏ, ਮੈਂ ਉਹਨਾਂ ਦਾ ਸਵਾਗਤ ਕਰਨ ਵਾਸਤੇ।
ਸਰ, ਪੰਜਾਬ ਵਿੱਚ
ਪੰਜਾਬ ਹਾਹਾਕਾਰ ਹੋਈ ਪਈ ਹੈ। ਪੰਜਾਬ ਦੇ ਵਿੱਚ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਧਰਨੇ ਜਿਹੜੇ ਸਬ ਡਿਵੀਜ਼ਨਾਂ ਤੇ ਲੱਗ ਰਹੇ ਨੇ। ਅੱਜ ਮੈਂ ਤਰਨਤਾਰਨ ਵੀ ਜਾਣਾ ਹੈ ਤੇ ਜੰਡਿਆਲੇ ਮੈਂ ਆਪਣੀ ਸ਼ਮੂਲੀਅਤ ਤੇ ਹਾਜ਼ਰੀ ਲਾਉਂਦਾ ਹੋਇਆ ਅੱਜ ਮੈਂ ਜੰਡਿਆਲੇ ਆਇਆ। ਸੋ ਇਸ ਤੋਂ ਬਾਅਦ ਇਹ ਧਰਨੇ ਅਸੀਂ ਜ਼ਿਲ੍ਹਾ ਸਤਰ ਤੇ ਕਰਾਂਗੇ ਔਰ ਫਿਰ ਅਸੀਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦਾ ਇਸ ਲਾਅ ਐਂਡ ਆਰਡਰ ਦੇ ਮੁੱਦੇ ਤੇ ਘਿਰਾਓ।
ਅੱਗੇ ਲਾ ਲਓ, ਇੱਧਰ ਅੱਗੇ ਆ ਜਾਓ, ਅੱਗੇ ਆ ਜਾਓ। ਤੁਹਾਡੇ ਵੱਲ ਧਿਆਨ ਨਹੀਂ ਮੇਰਾ, ਹਲਕਾ ਦੇ ਪਿੱਛੇ ਬੱਚੇ ਖੜੇ ਨੇ। ਸਰਪੰਚ ਸਾਹਿਬ ਇੱਧਰ ਆਓ, ਟਾਂਗਰੀ ਸਾਹਿਬ ਅੱਗੇ ਆ ਜਾਓ, ਅੱਗੇ ਆ ਜਾਓ,
ਆਤਿਸ਼ੀ ਹੋਰਾਂ ਨੂੰ ਦਿੱਲੀ ਦੇ ਮੁੱਖ ਮੰਤਰੀ ਬਣਾ ਦਿੱਤਾ ਗਿਆ ਹੈ, ਤੁਸੀਂ ਕਿਵੇਂ ਦੇਖਦੇ ਹੋ?
ਯਾਰ, ਕਿਸੇ ਨੂੰ ਮੁੱਖ ਮੰਤਰੀ ਬਣਾਤਾ, ਨਹੀਂ ਬਣਾਤਾ, ਮੇਰਾ ਮੁੱਦਾ ਲਾਅ ਐਂਡ ਆਰਡਰ ਦਾ ਹੈ।
ਇੱਥੇ ਆ ਜਾਓ ਅੱਗੇ, ਇੱਧਰ ਆਓ, ਆਓ ਅੱਗੇ ਬੈਠੀਏ।
ਇਸ ਤੋਂ ਇਹ
ਬੈਠੀਏ ਕਿਉਂ, ਆਪਾਂ ਇੱਥੇ ਚੱਲਦੇ ਆ।
ਮੇਰੇ ਨਾਲ ਅਗਰ ਕੋਈ ਲਾਅ ਐਂਡ ਆਰਡਰ ਦੇ ਮੁਤਲਕ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਕਿ ਅੱਜ ਦੇ ਧਰਨੇ, ਦਿਨ ਦਿਹਾੜੇ ਕਤਲੇਆਮ, ਲੁੱਟਾਂ ਖੋਹਾਂ, ਉਹਦੇ ਮੁਤਲਕ ਅੱਜ ਦਾ ਧਰਨਾ ਲਾਇਆ, ਕਿਹਨੂੰ ਮੁੱਖ ਮੰਤਰੀ ਬਣਾਇਆ, ਕਿਹਨੂੰ ਨਹੀਂ ਬਣਾਇਆ, ਇਹ ਮੇਰਾ ਵਿਸ਼ਾ ਨਹੀਂ ਹੈ।
ਗੋਲਡੀ ਕੀ ਗੱਲ ਆ? ਆਓ ਬੈਠੋ, ਆ ਜਾਓ। ਅਵਤਾਰ ਸਿੰਘ ਬੈਠੋ। ਮੈਂ ਬੇਨਤੀ ਕਰਦਾ
ਮੇਰੀ ਤਾਂ ਬੇਨਤੀ ਹੈ ਕਿ ਮੁੱਖ ਮੰਤਰੀ ਜਿੰਨੇ ਮਰਜ਼ੀ ਬਦਲੋ, ਨਾ ਬਦਲੋ, ਲੇਕਿਨ ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਹੋਣੀ ਚਾਹੀਦੀ, ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ।
ਸਰਦਾਰ ਕਸ਼ਮੀਰ ਸਿੰਘ ਕਾਲਾ, ਸਾਡੇ ਸਰਪੰਚ ਮਹਿਤਾ, ਵੀ ਉਹ ਇੱਥੇ ਸਾਡੇ ਦਰਮਿਆਨ ਆਉਣ ਤੇ ਆਪ ਦੇ ਵਿਚਾਰ ਦੋ ਮਿੰਟ ਸੰਗਤ ਦੇ ਵਿੱਚ ਹਾਜ਼ਰ ਤੇ ਆਪਣੀ ਜਿਹੜੀ ਹਾਜ਼ਰੀ ਲਗਵਾਉਣ।
ਔਰ ਜਿਸ ਪ੍ਰਕਾਰ ਲੋਕਾਂ ਦੇ ਮਨ ਦੇ ਵਿੱਚ ਭੈ ਬੈਠ ਗਿਆ ਹੈ ਪੰਜਾਬ ਨੂੰ ਲੈ ਕੇ, ਇਹ ਨਹੀਂ ਹੋਣਾ ਚਾਹੀਦਾ।
ਅੱਜ ਦਾ ਜਿਹੜਾ ਰੋਸ ਧਰਨਾ, ਜੋ ਹਾਲਾਤ ਪੰਜਾਬ ਦੇ ਵਿੱਚ ਅੱਜ ਬਣੇ ਪਏ ਆ, ਹਲਕਾ
ਸਰ, ਜੇ ਇਹ ਹਲਕਾ ਕੈਬਨਿਟ ਮੰਤਰੀ, ਸਰ, ਇਹ ਹਲਕਾ ਕੈਬਨਿਟ ਮੰਤਰੀ ਦਾ ਹੈ, ਖੁਦ ਕੈਬਨਿਟ ਮੰਤਰੀ ਦਾ, ਪਰ ਇੱਥੇ ਸਰੇਆਮ ਗੋਲੀਆਂ ਚੱਲਦੀਆਂ, ਨਸ਼ਾ ਵਿਕਦਾ।
ਨਿਤ ਦਿਨ ਦੀ ਕਤਲੋਗਾਰਤ, ਨਿਤ ਦਿਨ ਦੀ ਗੁੰਡਾਗਰਦੀ, ਲੋਕਾਂ ਦਾ ਸੋਨਾ ਜਿਹੜਾ ਉਹ ਬਹਾਲ ਹੋ ਰੱਖਿਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ।
ਇਹ ਕੈਬਨਿਟ ਜਿਹੜਾ ਮੰਤਰੀ ਹੈ, ਕਾਗਜੀ ਪੱਤਰੀ ਕੈਬਨਿਟ ਮੰਤਰੀ ਹੈ ਸਰ।
ਆ ਜੰਡਿਆਲੇ ਸ਼ਹਿਰ ਦੇ ਵਿੱਚ ਵੀ ਦੁਕਾਨਾਂ ਟੁੱਟਦੀਆਂ ਤੇ ਭਰਦੀਆਂ ਨੇ, ਗੁੰਡਾਗਰਦੀ ਦੇ ਸਿਰ ਚੱਕ ਰੱਖਿਆ ਤੇ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ।
ਇਹਨਾਂ ਲੋਕਾਂ ਨੇ ਨਾਨ ਐਕਸਪੀਰੀਅੰਸ ਗਵਰਨਮੈਂਟ ਹੈ। ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜ਼ਾ ਕੱਢਤਾ। ਲਾਅ ਐਂਡ ਆਰਡਰ ਤਾਂ ਇੱਕ ਵੱਡਾ ਇਸ਼ੂ ਹੈ ਹੀ ਹੈ, ਨਸ਼ੇ ਦਾ ਬਹੁਤ ਵੱਡਾ ਇਸ਼ੂ ਹੈ।
ਪੰਜਾਬ ਸਰਕਾਰ ਜਿਹੜੀ ਸੁੱਤੀ ਹੈ, ਭੁੱਲੀ ਹੈ ਤੇ ਬਹਿਰੀ ਹੈ, ਇਹਨੂੰ ਜਗਾਉਣ ਵਾਸਤੇ ਅੱਜ
ਅੱਜ ਅੱਜ ਬਿਲਕੁਲ ਪੰਜਾਬ ਦੇ ਕੋਲੇ ਆਮਦਨ ਦੇ ਕੋਈ ਸਾਧਨ ਨਹੀਂ ਰਹੇ, ਕਰਜ਼ਾ ਬੇਸ਼ੁਮਾਰ, ਇਕਾਨਵੇਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੜਾਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਹਾਸੋਹੀਨ ਸਥਿਤੀ ਬਣੀ ਵੀ ਹੈ ਔਰ ਗੰਭੀਰ ਸਥਿਤੀ ਹੈ ਔਰ ਅਸੀਂ ਸਾਰੇ ਚਿੰਤਤ ਹਾਂ। ਸਾਢੇ ਤਿੰਨ ਕਰੋੜ ਪੰਜਾਬ ਦੇ ਲੋਕ, ਦੁਕਾਨਦਾਰ, ਦਿਹਾੜੀਦਾਰ, ਮਜ਼ਦੂਰ, ਫੈਕਟਰੀ ਵਾਲਾ, ਆਮ ਸ਼ਹਿਰੀ ਇਸ ਗੱਲ ਤੋਂ ਚਿੰਤਤ ਹੈ ਕਿ ਆਉਣ ਵਾਲਾ ਕੱਲ ਪੰਜਾਬ ਦਾ ਕਿਹੋ ਜਿਹਾ ਹੋਵੇਗਾ।
ਰਵਨੀਤ ਬਿੱਟੂ ਰਵਨੀਤ ਬਿੱਟੂ ਨੂੰ ਅੱਤਵਾਦੀ ਕਿਹਾ ਗਿਆ ਜੀ।
ਰਵਨੀਤ ਬਿੱਟੂ ਨੇ ਫੇਰ ਤੁਹਾਡੇ ਤੇ ਹੱਲਾ ਬੋਲਿਆ। ਕਾਰਨ ਕੀ ਹੈ?
ਰਾਹੁਲ ਗਾਂਧੀ ਹੋਰਾਂ ਨੂੰ ਅੱਤਵਾਦੀ ਕਿਹਾ ਗਿਆ ਜੀ।
ਲੁਧਿਆਣੇ ਤੋਂ ਬਾਹਰ ਜਿਹੜਾ ਆਇਆ ਉਹ ਤੁਹਾਡੇ ਤੇ ਬੋਲ ਰਹੇ ਨੇ।
ਇੱਕ ਮਿੰਟ ਰਾਹੁਲ ਗਾਂਧੀ ਹੋਰਾਂ ਨੂੰ ਅੱਤਵਾਦੀ ਕਿਹਾ ਗਿਆ ਹੈ ਰਵਨੀਤ ਬਿੱਟੂ ਵੱਲੋਂ।
ਮੈਂ
ਰਵਨੀਤ ਬਿੱਟੂ ਨੇ ਕਿਹਾ ਕਿ ਤੁਹਾਡਾ ਇਲਾਜ ਮੇਰੇ ਕੋਲ ਹੈਗਾ।
ਮੈਂ ਕਹਿ ਰਿਹਾ ਕਿ ਕਿਸੇ ਦੇ ਅੱਤਵਾਦੀ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਮੇਰੀ ਰਾਏ ਹੈ ਕਿ ਦਸ ਪੰਦਰਾਂ ਵਾਰੀ ਹੋਰ ਅਗਰ ਤੁਹਾਡਾ ਚਿੱਤ ਭਰ ਜਾਏ ਔਰ ਅਗਰ ਲੋਕਪ੍ਰਿਯਤਾ ਤੁਹਾਡੀ ਵੱਧ ਜਾਏ ਤਾਂ ਹੋਰ ਕਹੋ।
ਉਹ ਕਹਿੰਦੇ ਕਿ ਤੁਹਾਡਾ ਉਹ ਕਹਿੰਦੇ ਕਿ ਕਾਂਗਰਸੀ ਦਾ ਇਲਾਜ ਮੇਰੇ ਕੋਲ ਹੈਗਾ।
ਸਾਨੂੰ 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 ਕਿਸੇ ਦੇ ਕੋਈ ਵਿਅਕਤੀ ਸਾਨੂੰ ਐਰਾ ਗੈਰਾ ਨੱਥੂ ਗੈਰਾ ਕੋਈ ਅੱਤਵਾਦੀ ਕਹਿ ਦੇ ਜਾਂ ਕੋਈ ਸਾਡੇ ਤੇ ਇਲਜ਼ਾਮ ਲਾ ਦੇ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ।
ਰਾਜਾ ਸਾਹਿਬ, ਪੈਡੀ ਪੈਡੀ ਸਰਕਾਰ ਬੈਨ ਕਰ ਰਹੀ ਹੈ ਜੀ, ਜਿੱਥੇ ਪਾਣੀ ਘੱਟ ਹੈ, ਕੀ ਕਹਿਣਾ ਚਾਹੋਗੇ?
ਕੰਗਨਾ ਰਣੌਤ ਕੰਗਨਾ ਰਣੌਤ ਨੇ ਫੇਰ ਕੰਗਨਾ ਰਣੌਤ ਨੇ ਪੁਰਾਣੇ ਸਮੇਂ ਨੂੰ ਫੇਰ
ਕੋਈ ਨਵੀਂ ਪਾਲਿਸੀ ਲਿਆ ਰਹੀ ਜਿਹਦੇ ਨਾਲ ਪੈਡੀ ਬੈਨ ਹੋਏਗੀ।
ਪਾਣੀ ਘੱਟ।
ਉਜਾਗਰ।
ਜਦੋਂ ਸਰਕਾਰ।